ਬੱਲੇ ਬੱਲੇ ਮੈਡਮ, ਕੰਮ ਸਾਰਾ ਹੋ ਗਿਆ ਵੀ ਲੰਮੇ ਪਈ ਆਣ ਕੇ?
ਹਾਂਜੀ ਮੰਮੀ ਜੀ, ਹੁਣੇ ਤੇ ਸਾਰਾ ਕੰਮ ਕਰਕੇ ਆਈ ਮੈਂ।
ਕੰਮ ਕਿਹੜਾ ਕਰ ਆਈ ਆ?
ਭਾਂਡੇ ਸਾਫ਼ ਕਰਕੇ ਆਈ, ਸਾਰਾ ਕੁਝ ਤੇ ਕਰ ਆਈ ਹਾਂ।
ਸਬਜੀ ਸੁਬਜੀ ਬਣਾ ਲਈ ਹੈ?
ਹਾਂਜੀ, ਮੈਂ ਸਾਰਾ ਬਣਾ ਆਈ ਹਾਂ, ਥੋੜਾ ਹੀ ਰਹਿ ਗਿਆ ਕੰਮ। ਮੈਂ ਥੱਕ ਗਈ ਸਵੇਰ ਦੀ ਤੁਰੀ ਫਿਰਦੀ, ਦਾਲ ਹੀ ਥੋੜੀ ਜਿਹੀ ਮੈਂ ਥੋੜੀ।
ਸਬਜੀ ਕੀ ਬਣਾਈ ਅੱਜ? ਕਿਤੇ ਨੀ ਤੇਰਾ ਲੱਕ ਟੁੱਟ ਚੱਲਿਆ ਹੈਗਾ? ਜਾ ਕੇ ਤੇ ਰੋਟੀਆਂ ਪਕਾ, ਮੁੜ ਕੇ ਰੋਜ਼ ਮੀਂਹ ਹਨੇਰੀ ਦਾ ਮੌਸਮ ਹੋ ਜਾਂਦਾ ਤੇ ਮੁੜ ਕੇ ਰੋਟੀਆਂ ਕਿੱਦਾਂ ਪੱਕਣੀਆਂ ਵਾ?
ਆ ਮੰਮੀ ਸਵੇਰ ਦੀ ਮਸ਼ੀਨ, ਸਵੇਰ ਦੇ ਮਸ਼ੀਨ ਵਾਲੇ ਲੱਗੇ ਮੰਮੀ, ਮੇਰਾ ਸਾਰਾ ਹੀ ਲੱਕ ਦੁਖਣ ਦਿਆ ਬਸ।
ਇਹ ਕਿਤੇ ਤੇਰਾ ਲੱਕ ਟੁੱਟ ਚੱਲਿਆ? ਕੀ ਸਵੇਰ ਦੀ ਕਮਾਈ ਸਾਰ ਤੇ ਤੇਰਾ ਲੱਕ ਟੁੱਟ ਚੱਲਿਆ?
ਮੈਂ ਬੁਖਾਰ ਹੋਇਆ, ਮੈਂ ਸਵੇਰ ਦਾ ਕਿੰਨਾ ਬੁਖਾਰ ਹੋਇਆ, ਮੈਨੂੰ ਕਿਸੇ ਨੇ ਪੁੱਛਿਆ ਵੀ ਤੈਨੂੰ ਦਵਾਈ। ਮੈਂ ਸਾਰਾ ਕੰਮ ਕਰਕੇ ਭਾਂਡੇ ਭੁੰਡੇ ਸਾਫ਼ ਕਰਕੇ ਲੰਮੇ ਪਈ।
ਬੁਖਾਰ ਕਿਤੇ ਨੀ ਤੈਨੂੰ ਗੋਲੀ ਵੱਜੀ। ਚੱਲ ਉੱਠ ਕੇ ਤੇ ਮੈਨੂੰ ਉੱਥੇ ਇੱਕ ਪਾਣੀ ਦੀ ਘੁੱਟ ਲਿਆ ਕੇ ਦੇ ਤੇ ਨਾਲੇ ਚੱਲ ਤੇ ਰੋਟੀਆਂ ਰੋਟੀਆਂ ਲਾ।
ਚਲੋ ਮੈਂ ਲਿਆ ਦਿੰਦੀ।
ਹਾਂ ਉੱਠ। ਮਾੜੀ ਜਿਹੀ ਵਿਹਲੀ ਹੁੰਦੀ ਤੇ ਜਮਾਂ ਦਾ ਬੈੱਡ ਤੇ ਆ ਕੇ ਡਿੱਗਣ ਦੀ, ਜਿਵੇਂ ਇਹਦੇ ਬੈੱਡ ਦੇ ਪਿੱਛੋਂ ਲੈ ਕੇ ਆਈ ਹੁੰਦੀ ਹੈ।
ਲਿਆ ਦਿੰਦੀ ਮੰਮੀ।
ਉਦੋਂ ਤਾਂ ਕੁਛ ਨਾ ਸਰਿਆ ਉਹਨਾਂ ਕੋਲੋਂ ਵੀ ਦੇ ਦਈਏ ਕੁਛ। ਹੁਣ ਕਦੀ ਉੱਥੇ ਡਿੱਗ ਤੇ ਕਦੀ ਉੱਥੇ ਡਿੱਗ।
ਕਿੱਥੇ ਪਾਤਾ ਮੇਰੇ।
ਉਦੋਂ ਦੇ ਦਿੰਦੇ ਤੈਨੂੰ ਮਾਸਾ ਭੋਰਾ ਚੀਜ਼, ਵਿਚਾਰੇ ਸਾਡੀ ਧੀ ਵਿਆਹੁਣ ਲੱਗੇ ਤੇ ਦੇ ਦਈਏ। ਅਸੀਂ ਠੇਕਾ ਲਿਆ ਤੁਹਾਡੇ ਕਾਂ ਕਾ ਤੈਨੂੰ ਚੀਜ਼ਾਂ ਹੀ ਲੈ ਲੈ ਦੇਈ ਜਾਣੀਆਂ। ਜੇ ਕਿਤੇ ਲੀੜਾ ਤਾਂ ਉਹ ਵੀ ਲੈ ਕੇ ਦੋ, ਜੇ ਕੋਈ ਚੀਜ਼ ਹੈ ਤਾਂ ਉਹ ਵੀ ਲੈ ਕੇ ਦਓ।
ਮੰਮੀ ਮੇਰੇ ਤੋਂ ਗਲਤੀ ਹੋ ਗਈ।
ਇਹਨੇ ਨਹੁੰ ਜਿੰਨੀ ਚੀਜ਼ ਨਹੀਂ ਲੈ ਕੇ ਆਈ ਤੇ ਪੈ ਜਾਂਦੀ ਟੌਰ ਨਾਲ ਜਿਵੇਂ ਬੜੇ ਲਿਆਂਦੇ ਹੁੰਦੇ ਮਗਰੋਂ।
ਸਵੇਰ ਦਾ ਕੰਮ ਕਰਕੇ ਸਾਰਾ ਲੰਮੇ ਪਈ। ਉਹ ਮੰਮੀ ਜੀ ਆਂਦੇ ਕੋਈ ਕੰਮ ਨਹੀਂ ਕੀਤਾ, ਕੱਲੀ ਨੇ ਸਾਰਾ ਕੀਤਾ। ਇਹ ਵੀ ਕੀਤਾ ਦੇ ਦਿੰਨੀ, ਕੀ ਕਰਾਂ ਹੁਣ, ਕਰਨਾ ਤਾਂ ਪੈਣਾ ਹੀ ਹੁਣ। ਚਲੋ।
ਇਹਨੂੰ ਉੱਥੇ ਰਸੋਈ ਨਹੀਂ ਫੜ ਲਿਆਣ ਪਾਣੀ।
ਆਪੇ ਆ ਗਈ ਮੰਮੀ ਜੀ।
ਤੁਰਦੀ ਤਾਂ ਇਹਦੀਆਂ ਲੱਤਾਂ ਨੂੰ ਜੂੜ ਪਿਆ ਹੁੰਦਾ।
ਮੰਮੀ ਜੀ ਸੱਚੀ ਮੈਂ ਸਵੇਰ ਦਾ ਬੁਖਾਰ ਲੱਗਣ ਦਿਆ, ਮੈਂ ਸਾਰਾ ਕੰਮ ਕਰਦੀ ਥੱਕ ਗਈ। ਇਹ ਵੀ ਨਹੀਂ ਆਏ ਕਿ ਮੈਨੂੰ ਦਵਾਈ ਦਵਾ ਲਿਆਉਂਦੇ।
ਦਵਾ ਦਿੰਦਾ ਤੈਨੂੰ ਦਵਾਈ, ਪੈਸੇ ਕਿਤੇ ਰੁੱਖਾਂ ਨੂੰ ਨਹੀਂ ਲੱਗਣ ਦੇ ਤੈਨੂੰ। ਦਵਾ ਦਵਾ ਦੇ, ਕੁਛ ਨਹੀਂ ਹੋਇਆ। ਚੱਲ ਉੱਥੇ ਬਾਹਰ ਮੈਨੂੰ ਕੁਰਸੀ ਡਾ ਕੇ ਦੇ, ਮੈਂ ਬਹਿਣਾ ਤੇ ਨਾਲੇ ਰੋਟੀਆਂ ਪਕਾ।
ਠੀਕ ਹੈ।
ਤੈਨੂੰ ਬੁਖਾਰ ਹੋਇਆ, ਪੈਸੇ ਤੇਰੇ ਤੇ ਫੂਕੀ ਜਾਈਏ ਕਿ ਸਾਰੇ।
ਆ ਮੈਂ ਗਲਾਸ ਰੱਖਾਂ। ਬੁਖਾਰ ਹੀ ਮੈਨੂੰ ਸਵੇਰ ਦਾ, ਉੱਠਿਆ ਨਹੀਂ ਜਾਂਦਾ, ਕੀ ਕਰਾਂ।
ਹੁਣ ਇੱਥੇ ਆ ਕੇ ਬਹਿ ਗਈ, ਕੀ ਬੜਬੜ ਲਾਈ? ਚਾਹ ਕੁਰਸੀ ਲੈ ਕੇ ਮੇਰੇ ਲਈ ਕੋਈ, ਮੈਂ ਬਹਿਵਾਂ ਘੜੀ।
ਉਹ ਲੈ ਕੇ ਆਉਂਦੀ ਮੰਮੀ ਜੀ, ਮੈਂ ਠੀਕ ਨਹੀਂ ਸਰੀਰ ਜਿਹਾ ਨੀ ਠੀਕ, ਤੁਰਿਆ ਨਹੀਂ ਜਾਣ।
ਚੱਲ ਚੱਲ। ਸਰੀਰ ਨੀ ਤੇਰਾ ਠੀਕ, ਉੱਥੇ ਗੋਲੀ ਗਾਲੀ ਪਈ ਹੋਣੀ ਕੋਈ, ਉੱਥੇ ਲੱਭ ਕੇ ਤੇ ਖਾ ਲਾ। ਮੁੰਡੇ ਦੇ ਪੈਸੇ ਲਵਾਉਂਦੀ ਰਹਿਨੀ, ਇੰਨੇ ਪੈਸੇ ਰੁੱਖਾਂ ਨੂੰ ਲੱਗੇ, ਨਿਆਣਾ ਕਿਤੇ ਬਾਹਰ ਖੱਪਦਾ ਰਹਿੰਦਾ। ਤੇਰੀ ਆਹ ਦਵਾਈ ਤੇ ਕਦੀ ਤੇਰੀ ਉਹ ਦਵਾਈ, ਤੇਰੀਆਂ ਤਾਂ ਦਵਾਈਆਂ ਨੇ ਖਾ ਲਿਆ ਸਾਨੂੰ। ਫੜਾ, ਤੁਰਦੀ ਵੇ ਜੋ ਜਾਨ ਨਹੀਂ ਹੁੰਦੀ। ਹਾਏ। ਲੈ ਨੇ ਰੋਟੀਆਂ ਲਾ ਲਈਆਂ ਈ?
ਹਾਂ ਤਾਂ ਹਾਂਜੀ, ਰੋਟੀਆਂ ਲਾ ਲਈਆਂ। ਲਿਆ ਦਾਂ ਰੋਟੀ ਤੁਹਾਨੂੰ?
ਦਿਨੇ ਮਾਰਦੇ ਮੱਥੇ ਮੱਥੇ ਰੋਟੀ ਤੇ ਸੁੱਕੀਆਂ ਲੰਗਰ, ਤੇ ਤੂੰ ਪਕਾ ਕਿਹੜੇ ਵੇਲੇ ਲਈਆਂ ਨੀ ਰੋਟੀਆਂ? ਮੈਂ ਤਾਂ ਤੈਨੂੰ ਵੇਖਿਆ ਨੀ।
ਮੈਂ ਪੈ ਜਾਣਾ, ਮੈਂ ਠੀਕ ਨਹੀਂ, ਮੈਂ ਜੇ ਪਕਾ ਦਿੰਨੀ ਹੁਣੇ ਤੇ ਫਿਰ ਖਾ ਲੈਣਗੇ। ਮੈਂ ਠੀਕ।
ਰੋਟੀ ਚਾਹੀਦੀ ਮੈਨੂੰ ਸੱਜਰੀ, ਸੁਣ ਲੈ ਮੇਰੀ ਕੰਨ ਖੋਲ ਕੇ ਗੱਲ, ਤੇ ਮੈਂ ਰੋਟੀ ਬੇਹੀ ਨਹੀਂ ਖਾਣੀ ਗੀ।
ਮੈਂ ਅੱਜ ਹੀ ਪਕਾਈ ਹੈ ਟਾਈਮ ਨਾ, ਉਦਾਂ ਮੈਂ ਪਕਾ ਦਿੰਨੀ ਪਰ ਲੇਟ।
ਨਾਲੇ ਚੁੱਲ੍ਹੇ ਤੇ ਲਾਇਆ ਕਰ, ਗੈਸ ਤੇ ਨਾ ਲਾਇਆ ਕਰ। ਇੰਨਾ ਗੈਸ ਕਿੱਥੋਂ ਬਾਹਰ ਆਉਂਦਾ ਤੇ 1000 1100 ਦਾ ਗੈਸ ਵਾ।
ਅੱਜ ਲਾ।
ਰੋਟੀ ਚਾਹੀਦੀ ਸੱਜਰੀ, ਸੁਣ ਲੈ ਮੇਰੀ ਗੱਲ ਧਿਆਨ ਨਾਲ। ਮੈਂ ਤੇਰੀਆਂ ਬੇਈਆਂ ਰੋਟੀਆਂ ਨਹੀਂ ਖਾਣੀਆਂ।
ਠੀਕ ਆ।
ਮੈਂ ਕੀ ਕਰਾਂ ਤੈਨੂੰ ਤਾਂ ਕਦੀ ਕੁਛ ਕਦੀ ਕੁਛ। ਹਾਂ ਦੱਸ, ਨਾਲੇ ਸੱਚ ਨਿਆਣੇ ਕਿੱਥੇ?
ਉਹ ਮਿੰਦੋ ਘਰ ਗਏ ਆ। ਉਹਨਾਂ ਘਰੇ ਗਵਾਂਢੀਆਂ ਘਰੇ ਬਿੰਦੂ ਨਹੀਂ, ਉਹਨਾਂ ਘਰ ਗਏ।
ਨਿਆਣੇ ਨਾ ਕਿਤੇ ਕੱਢਿਆ ਕਰ, 20 ਜਾਦੂ ਟੂਣੇ ਕਰਦੀਆਂ ਵਾ ਉਹ। ਜਿਹੜੀ ਉਹਦੀ ਨੋਹ ਤੇ ਸਿਰੇ ਦੀ ਕਪੱਤੀ ਜਨਾਨੀ ਆ ਉਹ।
ਉਹ ਆਪੇ ਚਲੇ ਗਏ ਮੰਮੀ, ਮੈਂ ਕੰਮ ਲੱਗੀ ਆ ਹੁਣ, ਮੈਨੂੰ ਨਹੀਂ ਨਾ ਪਤਾ ਬਾਹਰ ਦਾ ਲੱਗਾ।
ਨਾ ਉਹ ਆਪਦੀ ਬਣੇ ਤੇ ਨਾ ਨਿਆਣਿਆਂ ਦਾ ਬਣੇ, ਕੋਈ ਬਣਦਾ ਨਿਆਣਿਆਂ ਦਾ ਅੱਜ ਕੱਲ?
ਨਹੀਂ, ਮੈਨੂੰ ਤਾਂ ਨਹੀਂ ਮੰਮੀ ਨੇ ਕਦੀ ਕੱਖ।
ਜੇ ਨਿਆਣਿਆਂ ਨੂੰ ਕੋਈ ਕੁਛ ਹੋ ਗਿਆ ਨਾ, ਮੈਂ ਤੇਰੀ ਗੁੱਤ ਨੂੰ ਵਾਲ ਵੇਖੀ ਦਿੰਦੀ ਕਿੱਦਾਂ। ਆਪ ਤੂੰ ਵਿਹਲੀ ਬੈਠੀ ਰਹਿੰਦੀ, ਨਿਆਣੇ ਤੂੰ ਲੋਕਾਂ ਘਰ ਕੱਢ ਛੱਡਦੀ, ਸ਼ਰਮ ਦੀ ਮਾਰੀ।
ਮੈਂ ਲੈ ਆਉਂਦੀ ਹੁਣੇ, ਲੈ ਆਉਂਦੀ ਤੇ ਤੁਹਾਨੂੰ ਰੋਟੀ ਨਾ ਪਹਿਲਾਂ ਲਿਆ ਦਾਂ, ਫਿਰ ਮੈਂ ਪੈਣਾ ਲੰਮੇ ਮੈਂ
ਲੈ ਗਿਆ ਨਿਆਣੇ ਚੱਲ ਕੇ। ਮੈਂ ਰੋਟੀ ਨਹੀਂ ਖਾਣੀ, ਮੈਂ ਰੋਟੀ ਸੱਜਰੀ ਖਾਣੀ ਜਦੋਂ ਮੇਰਾ ਟਾਈਮ ਹੋਊਗਾ। ਤੇ ਆ ਕੇ ਮੇਰੀਆਂ ਲੱਤਾਂ ਘੁੱਟ, ਮੇਰੀਆਂ ਬੜੀਆਂ ਲੱਤਾਂ ਪੀੜ ਹੋਣ ਡਈਆਂ ਆਪ। ਨਿਆਣੇ ਲੈ ਆਣ, ਮੇਰੇ ਸਰਾਣੇ ਕੀ ਖਲੋਤੀ?
ਘੁੱਟ ਦੇਣੀ ਲੈ ਆਉਂਦੀ।
ਕਿਤੇ ਕੰਮ ਨਹੀਂ ਕਾਰ ਨਹੀਂ, ਮਾੜਾ ਜਿਹਾ ਕਹਿ ਹਾਂਜੀ ਮੰਮੀ ਹਾਂਜੀ ਮੰਮੀ ਕਰਦੀ ਰਹਿੰਦੀ, ਮੂੰਹ ਫਿਰ ਐ ਟੁੱਟਾ ਜਿਹਾ ਬਣਾ ਲੈਂਦੀ। ਕੰਮ ਕਰਨਾ ਨੀ, ਕੋਈ ਲੈਣੀ ਨੀ ਦੇਣੀ। ਰੋਟੀਆਂ ਦੱਸ ਗੈਸ ਤੇ ਲਾ ਲਈਆਂ। ਮੈਂ ਤੇ ਕਿਤੇ ਘੜੀ ਮੇਰੀ ਅੱਖ ਲੱਗ ਗਈ ਨਾ ਤਾਂ ਮੈਂ ਚੰਗਾ ਗੈਸ ਵੇਖੀ, ਮੈਂ ਤੇ ਰੋਟੀਆਂ ਲਵਾਉਣੀਆਂ ਏ। ਕਰਨਾ ਕਾਰ ਨਹੀਂ ਕਰਨਾ। ਆ ਪਾ ਲੈਂਦੀ ਭੀੜੀ ਜੀ ਪਜਾਮੀ, ਚੰਗਾ ਭਲਾ ਕਿਹਾ ਵੀ ਸੂਟ ਪਾਇਆ ਕਰ।
ਮੇਰੀ ਬਾਂਹ ਫੜ ਲਈ।
ਆ ਚੁੰਨੀ ਲੈ ਆ ਸਿਰ ਤੇ, ਕਿੱਦਾਂ ਤੂੰ ਮੈਂ ਮੈਡਮ ਬਣੀ ਰਹਿਨੀ। ਨੂੰਹਾਂ ਧੀਆਂ ਸਿਰ ਤੇ ਚੁੰਨੀ ਲੈਂਦੀਆਂ ਸੋਹਣੀਆਂ ਲੱਗਦੀਆਂ।
ਕੰਮ ਕਰਨ ਲੱਗੇ ਮੰਮੀ ਲਈ ਨਹੀਂ ਜਾਂਦੀ ਸਿਰ ਤੇ ਚੁੰਨੀ ਮੈਂ।
ਕੰਮ ਕਰਨ ਲੱਗਿਆ ਲਈ ਨਹੀਂ ਜਾਂਦੀ ਗੀ। ਕਿੱਲੀ ਤੇ ਟੰਗ ਦਿਆ ਕਰੋ, ਸ਼ਰਮਾ ਵੀ ਟੰਗੀ ਤੇ ਇਹ ਵੀ ਟੰਗ ਦਿਆ ਕਰੋ।
ਠੀਕ ਹੈ, ਲੈ ਲਈ।
ਤੇਰੇ ਸਿਰ ਤੇ ਚੁੰਨੀ ਨੀ ਲੱਥੀ ਚਾਰੀ। ਨਾਲੇ ਨਿਆਣੇ ਲੈਣ ਗਈ ਹੈ, ਕੀ ਕੀ ਲੈ ਕੇ ਨਹੀਂ ਆਈ?
ਉਹ ਮੰਮੀ ਜੀ ਆਉਂਦੇ ਨਹੀਂ, ਆਂਦੇ ਅਸੀਂ ਆਪੇ ਆ ਜਾਂਦੇ, ਖੇਡਦੇ, ਆਖੇ ਨਹੀਂ ਲੱਗਣ ਦਾ।
ਆਖੇ ਨੀ ਤੇਰੇ ਲੱਗਣ ਦੇ। ਜੇ ਤੂੰ ਚੱਜਦੀ ਹੋਵੇਂ ਨਾ ਤੇ ਗਾਂਹ ਤੇਰੇ ਨਿਆਣੇ ਵੀ ਚੱਜਦੇ ਹੋਣ। ਜੇ ਜੀ ਕੋਕੋ ਹੋ ਜੇ ਕੋਕੋ ਦੇ ਬੱਚੇ ਸਿਆਣੇ ਆਂਦੇ ਹੁੰਦੇ। ਤੂੰ ਤੇ ਨਿਆਣਿਆਂ ਦੇ ਵੀ ਡੰਡ ਲਾਤੀ ਆਪਦੇ ਨਾਲ ਨਾਲ। ਜੇ ਕੱਲ ਦਾ ਨਿਆਣੇ ਲੋਕਾਂ ਘਰ ਚੱਲ ਕੇ, ਤੇਰੀ ਮੈਂ ਗੁੱਤ ਰੱਖੀ ਕਿੱਦਾਂ ਪੁੱਟਦੀ ਕੱਢੂ ਤੇਰੇ ਪੇਕੇ ਤੈਨੂੰ।
ਠੀਕ ਹੈ, ਨਹੀਂ ਕੱਲ ਤੋਂ ਨਹੀਂ ਜਾਂਦੀ, ਮੈਂ ਨਹੀਂ ਜਾਣ ਦਿੰਦੀ ਕੱਲ ਤੋਂ ਨਹੀਂ।
ਸੱਦਦੀ ਮੈਂ ਤੇਰੀ ਮਾਂ ਨੂੰ ਜੇ ਜੇ ਤੂੰ ਲੱਛਣ ਫੜੇ ਆ।
ਨਹੀਂ, ਮੈਂ ਉਹਨੂੰ ਨਾ ਸੱਦਿਓ, ਮੈਂ ਨਾ ਦੁਖੀ ਹੋਣਗੇ, ਮੈਂ ਤਾਂ ਉਹਨਾਂ ਨੂੰ ਕਦੀ ਕੱਖ ਦੱਸਿਆ ਹੀ ਨਹੀਂ ਆ। ਤੁਸੀਂ ਨਾ ਕੱਖ ਦੱਸਿਓ।
ਕੀ ਦੱਸਿਆ, ਕੀ ਤੇਰੇ ਤੇ ਅਤਿਆਚਾਰ ਹੁੰਦਾ ਜਿਹੜਾ ਤੂੰ ਦੱਸਿਆ ਨੀ ਉਹਨਾਂ ਨੂੰ? ਹੈ ਕਿਹੜੀ ਸਾਡੇ ਤੋਂ ਤੂੰ ਖੰਭ ਲਾਉਣ ਲੱਗੀ ਸਾਨੂੰ ਤੂੰ?
ਨਹੀਂ, ਟੈਨਸ਼ਨ ਲੈਣਗੇ, ਉਹ ਅੱਗੇ ਨੀ ਠੀਕ ਰਹਿੰਦੇ, ਟੈਨਸ਼ਨ ਲੈਣਗੇ।
ਟੈਨਸ਼ਨ ਲੈਣਗੇ।
ਮੈਂ ਸਾਰਾ ਕੰਮ ਤੇ ਕਰ ਲੈਂਦੀ, ਮੈਂ ਤੁਹਾਨੂੰ ਕਦੀ
ਅਕਲ ਕਿਤੇ ਮਾਸਾ ਜਿੰਨੀ ਨਾ ਦਿੱਤੀ। ਕੁੜੀ ਸਾਰਾ ਕੰਮ ਕਰ ਲੈਂਦੀ, ਕੁੜੀ ਸਿਲਾਈ ਕਰ ਲੈਂਦੀ, ਕੁੜੀ ਆਏ ਕੁੜੀ ਨੂੰ ਖੇਹ ਨਹੀਂ ਆਉਂਦੀ। ਕੁੜੀ ਨੂੰ ਇੰਨਾ ਪਤਾ ਮੈਂ ਆਹ ਮੰਜੇ ਤੋਂ ਉੱਠ ਕੇ ਤੇ ਆਹ ਮੰਜੇ ਤੇ ਡਿੱਗਣਾ। ਮੇਰੇ ਸਰਾਣੇ ਨਾ ਖੜਾ ਕਰ, ਮੈਨੂੰ ਗੁੱਸਾ ਬੜਾ ਚੜਦਾ ਮੈਨੂੰ ਤੇਰੇ ਤੇ।
ਅੱਜ ਹੀ ਪਈ, ਮੈਂ ਕਦੀ ਪਈ ਨਹੀਂ, ਮੈਂ ਅੱਜ ਹੀ ਪਈ ਆ, ਮੈਂ ਕਦੀ ਨਹੀਂ ਪਈ। ਅੱਜ ਵੀ ਮੈਨੂੰ ਜ਼ਿਆਦਾ ਕੰਮ ਪੈ ਗਿਆ, ਮੈਂ ਪੈ ਗਈ।
ਪਈ ਅੱਜ ਤੂੰ। ਚੱਲ ਚੱਲ, ਮੇਰਾ ਦਿਮਾਗ ਨਾ ਖਾ, ਜਾ ਕੇ ਰੋਟੀ ਪਾਣੀ ਲਾ। ਮੈਂ ਬੇਈ ਰੋਟੀ ਨਹੀਂ ਖਾਣੀ ਤੇ ਨਾ ਮੈਂ ਆਪਣੇ ਮੁੰਡੇ ਨੂੰ ਦੇਣ ਦੇਣੀ ਬੇਈ ਰੋਟੀ।
ਚੱਲ ਨਹੀਂ
ਸੱਜਰੀ ਚਾਹੀਦੀ ਸਾਨੂੰ ਮਾਂ ਪੁੱਤਾਂ ਨੂੰ।
ਪਕਾ ਦਿੰਦੀ।
ਹਾਂ, ਫੇਰ ਐਨ ਤੁਰੀ ਆਉਣੀ।
ਮੈਂ ਕਿਹਾ ਮੰਮੀ ਜੀ, ਉਹ ਪਹਿਲਾਂ ਜਿਹੜੀਆਂ ਰੋਟੀਆਂ ਉਹ ਡੰਗਰਾਂ ਨੂੰ ਪਾ ਦਾਂ?
ਡੰਗਰਾਂ ਨੂੰ ਬਸ ਪਕਾਈ ਜਾ ਤੇ ਡੰਗਰਾਂ ਨੂੰ ਪਾਈ ਜਾ। ਇੱਥੇ ਤੇਰੀ ਮਾਂ ਡਰਮ ਭਰਾ ਕੇ ਕਣਕ ਦਾ ਛੱਡ ਗਈ ਸੀਗੀ ਵੀ ਪਕਾਈ ਜਾ।
ਤੇ ਫਿਰ ਇੰਨੀਆਂ ਰੋਟੀਆਂ ਹੁਣ ਕੀ ਕਰਨੀਆਂ ਮੈਨੂੰ ਕਿਹੜਾ।
ਉਹ ਅੱਜ ਵੀ ਤੱਤੀਆਂ ਕਰਕੇ ਖਾ ਤੇ ਸਵੇਰੇ ਵੀ ਖਾ ਤੇ ਨਾਲੇ ਤੇਰੀ ਅਕਲ ਟਿਕਾਣੇ ਆਜੂ, ਗਾਂਹ ਤੋਂ ਰੋਟੀ ਓਨੀ ਪਕਾਇਆ ਕਰੇਂਗੀ।
ਮੰਮੀ ਜੀ, ਮੈਂ ਤਾਂ ਇੰਨੀਆਂ ਪਈਆਂ ਨਹੀਂ, ਚੱਲ ਅੱਜ ਤੇ ਮੈਂ ਤੱਤੀਆਂ ਕਰਕੇ ਖਾ ਲੂੰਗੀ ਤੇ ਕੱਲ ਨੂੰ ਤੇ ਮੈਂ।
ਖਾਣੀਆਂ ਜਦ ਮੈਂ ਕਦੇ ਕਹਤਾ ਨਾ ਤੈਨੂੰ ਖਾਣੀਆਂ, ਫਿਰ ਗਾਂਹ ਤੋਂ ਤੇਰੀ ਅਕਲ ਟਿਕਾਣੇ ਆਜੂਗੀ। ਖਾਣੀਆਂ ਵਾ ਤੇ ਨਾਲੇ ਚੁੱਲ੍ਹੇ ਤੇ ਰੋਟੀ ਲਾਉਣੀ, ਗੈਸ ਤੇ ਨਹੀਂ ਲਾਉਣੀ।
ਠੀਕ ਆ।
ਹਾਂ, ਕਿੱਡੀ ਮੈਂ ਤੇ ਮੱਝਾਂ ਨੂੰ ਪਾਣਾ ਤੇ ਫਲਾਨਿਆਂ ਨੂੰ ਪਾਣਾ।
ਅੱਜ ਤੇ ਖਾ ਲੂੰਗੀ, ਕੱਲ ਨੂੰ ਕਿੱਦਾਂ ਖਾਊਂ? ਮੈਨੂੰ ਕੀ ਪਤਾ ਸੀ।
ਜਿਵੇਂ ਦਾਣੇ ਤਾਂ ਡਰਾਮੇ ਦੀ ਮਾਂ ਛੱਡ ਕੇ ਜਾਂਦੀ ਏ ਇੱਥੇ।
ਪਤਾ ਨਹੀਂ ਨਾ ਹੁਣ ਇੰਨੇ ਦਿਨਾਂ ਦੀਆਂ ਖਾਧੀਆਂ ਨਹੀਂ ਜਾਂਦੀਆਂ। ਗਰੀਬ ਵੀ ਕਿਸੇ ਦੀ ਧੀ ਨਾ ਹੋਵੇ, ਅਮੀਰਾਂ ਘਰ ਨਹੀਂ ਵਿਆਹਣੀ ਚਾਹੀਦੀ। ਡੱਬੀ ਵੀ ਸਾਰੀ ਖਾਲੀ ਹੈ, ਸਾਰੀ ਖਾਲੀ ਹੈ। ਮੁੱਕ ਗਈ ਹੈ। ਉਹ ਵੀ ਨਾ ਬਾਲ ਕੇ ਵੇਖਣੀ, ਜੇ ਬਲ ਗਿਆ ਤੇ ਜਾਂਚ ਨਹੀਂ ਮੈਨੂੰ।
ਤੇ ਆ ਕੀ ਕਰਨ ਦਈ?
ਉਹ ਰੋਟੀ ਪਕਾਉਣ ਲੱਗੀ ਮੈਂ ਕਿਹਾ ਆਪੇ ਆਖਿਆ ਪਕਾ ਦੋ।
ਆਏ ਹਾਏ ਨਿੱਕ ਚੱਜ ਕੇ, ਇਹ ਆਪਦਾ ਸਿਲੰਡਰ ਦਾ ਲਾਈਟਰ ਏ, ਇਹਦੇ ਤਾਂ ਡੱਬੀ ਨਾਲ ਬਲਣਾ ਵਾ।
ਮੈਨੂੰ ਮੈਨੂੰ ਪਤਾ ਨਹੀਂ ਨਾ ਡੱਬੀ।
ਨਾਲੇ ਨਾ ਮੇਰੀ ਸੁਣ ਲੈ ਗੱਲ, ਕੋਈ ਗੈਸ ਗੂਸ ਨਹੀਂ ਪਾਉਣਾ ਉੱਥੇ, ਚੁੱਲ੍ਹੇ ਤੇ ਜਾ ਕੇ ਤੇ ਰੋਟੀਆਂ ਲਾ। ਚੱਲ ਇੱਥੋਂ ਕਿਤੇ। ਕੋਈ ਨੀ ਤੇਰਾ ਰੰਗ ਕਾਲਾ ਹੁੰਦਾ ਤੇ ਤੇਰੇ ਹੱਥ ਕਾਲੇ ਹੁੰਦੇ ਇੱਥੇ ਅੱਗ ਬਾਲਣ ਲੱਗੀ ਤੇ।
ਪਕਾ ਦਿੰਦੀ, ਚਲੋ ਪਕਾ ਦਿੰਦੀ।
ਕਿਤੇ ਪਖੰਡ ਫੜੇ, ਕਿਤੇ ਤੁਰੀ ਆਈ ਠਮਕ ਠਮਕ ਕਰਦੀ ਤੇ ਆ ਕੇ ਇੱਥੇ ਅੱਗ ਬਾਲਣ ਲੱਗ ਪਈ ਆ। 2 ਮਿੰਟਾਂ 'ਚ ਮੇਰੀ ਰੋਟੀ ਪੱਕ ਕੇ ਉੱਥੇ ਆ ਜੇ।
ਠੀਕ ਆ, ਪਕਾ ਦਿੰਦੀ ਹੁਣ। ਕੀ ਕਰਾਂ ਹੁਣ ਤੇ ਚੁੱਲ੍ਹੇ ਤੇ ਛੇਤੀ ਅੱਗ ਨਹੀਂ ਬਾਲਣੀ, ਇੱਕ ਤੇ ਮੈਂ ਠੀਕ ਨਹੀਂ ਗੀ। ਪਕਾ ਦਿੰਦੀ ਮਾੜੀਆਂ ਚੰਗੀਆਂ।
ਇੱਥੇ ਰਸੋਈ ਦੀ ਬੋਤਲ ਲਾਈ ਹੈ ਨਾ।
ਆਹ ਬਸ ਲੱਗੀ ਪਕਾਉਣ।
ਜਿੱਥੇ ਖਲੋ ਜਾਂਦੀ ਬਸ ਉੱਥੇ ਹੀ ਖਲੋ ਜਾਂਦੀ।
ਕੀ ਕਰਾਂ ਤਗੜੀ ਪੱਕੀ ਜੇ।
ਉੱਥੋਂ ਗੋਹੇ ਲਿਆ। ਮੇਰੀ ਸੁਣ ਲੈ ਗੱਲ, ਆ ਮੈਂ ਪਾਥੀਆਂ ਪੱਥ ਦਿੱਤੀਆਂ, ਵੇਖ ਲੈ ਕੰਧਾਂ ਭਰੀਆਂ, ਤੇ ਸਵੇਰੇ ਲਾਹ ਕੇ ਤੇ ਸਾਰੀਆਂ ਅੰਦਰ ਸੁੱਟਣੀਆਂ ਈ।
ਠੀਕ ਹੈ।
ਹਾਂ, ਤੇ ਆ ਗਰਾਰਾ ਜਿਹਾ ਨੀ ਪਾਉਣਾ, ਮੈਨੂੰ ਚੰਗਾ ਨੀ ਲੱਗਦਾ, ਸੋਹਣਾ ਬੜਾ ਨੋਹਤੀ ਸੂਟ ਚ ਚੰਗੀ ਲੱਗਦੀ।
ਤੇ ਮੇਰੇ ਸਾਰੇ ਸੂਟ ਹੀ ਇਦਾਂ ਦੇ ਮੰਮੀ, ਮੈਂ ਉੱਥੇ ਕਿੱਦਾਂ ਪਿੰਡ ਆਪਣੇ ਇਦਾਂ ਹੀ ਪਾਉਂਦੀ ਆ, ਮੈਨੂੰ ਸੂਟ ਪਾਉਣ ਦੀ ਆਦਤ ਨਹੀਂ।
ਨੀ ਤੂੰ ਪਿੰਡ ਨੀ ਗੀ, ਤੂੰ ਸਹੁਰੇ ਆ। ਕਿੰਨੀ ਕੁ ਵਾਰੀ ਤੈਨੂੰ ਇਹ ਗੱਲ ਸਮਝਾਉਣੀ ਪਊਗੀ?
ਤੇ ਸਾਰੇ ਇਦਾਂ ਦੇ ਸੀਤੇ, ਹੁਣ ਮੈਨੂੰ ਨਵੇਂ ਬਣਾਉਣੇ ਪੈਣੇ, ਫਿਰ ਮੈਨੂੰ ਨਵੇਂ ਬਣਾ ਦਿਓ ਤਿੰਨੇ ਤਾਂ।
ਕਹਿ ਆਪਣੀ ਮਾਂ ਨੂੰ ਫੋਨ ਕਰ, ਸ਼ਾਮਾਂ ਨੂੰ ਤੈਨੂੰ ਸੂਟ ਬਣਾ ਕੇ ਦੇ ਕੇ ਜਾਵੇ ਸਵੇਰੇ।
ਉਹਨਾਂ ਦੀ ਤੁਹਾਨੂੰ ਪਤਾ ਮਸਾਂ ਰੋਟੀ ਪੱਕਦੀ ਹੈ।
ਅੱਜ ਨੀਆਂ ਮੈਂ ਪਾਥੀਆਂ ਪੱਥੀਆਂ ਨਾ ਸਵੇਰੇ ਚੁੱਕ ਕੇ ਤੇ ਅੰਦਰ ਸੁੱਟਣਗੇ।
ਹਾਂਜੀ।
ਜੇ ਮੈਂ ਪਾਥ ਦਿੱਤੀਆਂ ਕਚੱਜੀਏ ਕਿਸੇ ਥਾਂ ਦੇ ਤੇ ਅੰਦਰ ਹੀ ਸੁੱਟ ਲਾ। ਤੈਨੂੰ ਪਤਾ ਮੀਂਹ ਕਣੀ ਦਾ ਮੌਸਮ, ਮੁੜ ਕੇ ਕੀ ਬਾਲਣਾ ਸਿਰ ਆਪਣਾ।
ਠੀਕ, ਮੈਂ ਕਰ ਦਾਂਗੀ, ਕੋਈ ਗੱਲ ਨਹੀਂ।
ਫੇਰ ਤੋਂ ਨਹੀਂ ਪਾਉਣਾ ਤੇ ਆਪਣੀ ਮਾਂ ਨੂੰ ਫੋਨ ਕਰ, ਤੈਨੂੰ ਦੋ ਸੂਟ ਬਣੇ, ਸਾਡੇ ਕੋਲ ਕੋਈ ਇੰਨੇ ਪੈਸੇ ਨਹੀਂ ਹੈਗੇ ਤੈਨੂੰ ਸੂਟ ਦੇ ਦੇਈਏ।
ਕਰ ਦਾਂਗੀ, ਚਲੋ ਕੋਈ ਨਹੀਂ, ਮੈਂ ਕਰ ਦਾਂਗੀ, ਬਣਾ ਦੇਣੀ
ਹਾਂ, ਮੇਰੇ ਸਾਹਮਣੇ ਕਰਨੇ ਵੀ ਕੀ ਆਂਦੀ ਉਹ ਵੀ ਚਤਰ ਚਲਾਕ ਆ।
ਠੀਕ ਹੈ, ਕਰ ਦਾਂਗੀ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੀ ਕਰਦੀ ਰਹਿੰਦੀ ਹੈ। ਇੱਕ ਠੀਕ ਹੀ ਕਹਿਣਾ ਸਿਖਾਇਆ, ਹੋਰ ਤਾਂ ਕੁਛ ਨਾ ਸਿਖਾਇਆ ਤੈਨੂੰ ਉਹਨਾਂ ਨੇ।
ਜੇ ਜਵਾਬ ਦੇਵਾਂ ਤੇ ਫਿਰ ਕਹਿਣਾ ਮੈਨੂੰ ਜਵਾਬ ਦਿੰਦੀ, ਜੇ ਨਹੀਂ ਵੀ ਜਵਾਬ ਦਿੰਦੇ ਤਾਂ ਵੀ ਕਹਿੰਦੇ ਹਾਂਜੀ ਕਰਨਾ ਸਿਖਾਇਆ। ਹੁਣ ਕੀ ਕਰਾਂ, ਪਈ ਸਹਿਣੀ ਪੈਂਦੀ। ਆਪਣੀ ਮੰਮੀ ਨੂੰ ਫੋਨ ਕਿਵੇਂ ਕਰੂੰਗੀ? ਉਹ ਤੇ ਮੈਂ ਕਿਹਾ ਰੋਟੀ ਪੱਕਦੀ ਉਹਨਾਂ ਦੀ। ਹੁਣ ਕੀ ਕਰਾਂ, ਇਹਨਾਂ ਨਾਲ ਰਾਤ ਨੂੰ ਗੱਲ ਕਰਦੀ ਹਾਂ, ਮੈਨੂੰ ਪੈਸੇ ਦੇਣਗੇ, ਇਹਨੂੰ ਕਹਿ ਦੂੰ ਮੰਮੀ ਉਹਨਾਂ ਨੇ ਬਣਾ ਕੇ ਦਿੱਤੇ ਆ। ਕੁਛ ਤੇ ਕਰਨਾ ਹੀ ਪੈਣਾ ਹੁਣ, ਉਹ ਵਿਚਾਰਿਆਂ ਨੂੰ ਕੀ ਤੰਗੀ ਦੇਵਾਂ, ਉਹਨਾਂ ਨੂੰ ਤੇ ਪਤਾ ਵੀ ਨਹੀਂ ਕਿ ਮੇਰੇ ਨਾਲ ਕੀ ਹੋਣ ਡਿਆ। ਹੁਣ ਕੁਛ ਤੇ ਕਰਦੀ ਹਾਂ, ਕੀ ਕਰਾਂ ਰੱਬਾ, ਕੀ ਤੂੰ ਮੇਰੇ ਕਰਮ ਲਿਖੇ ਸੀਗੇ।
ਚਲੋ
ਆ ਜਾ ਕਿ ਹੁਣ ਇੱਥੇ ਹੀ ਖੜੀ ਰਹੇਂਗੀ?
ਆ ਗਈ, ਆ ਗਈ, ਆ ਗਈ।
ਆ ਵੇ ਡੰਗਰ ਚੋਣ ਵਾਲੇ ਆ। ਤੂੰ ਮੁੰਡੇ ਬਾਹਰ ਕੰਮ ਕਰਨ ਦੇ ਤੇ ਮੱਝ ਵੀ ਚੋਣੀ ਤੇ ਰੋਟੀਆਂ ਲਾ ਦਬਦਾ ਮੱਝਾਂ ਚੋਈਏ। ਮੈਂ ਅੱਗੇ ਖਲੋਣੀ ਤੇ ਤੂੰ ਚੋ।
ਹਾਏ, ਮੈਨੂੰ ਚੋਣ ਦੀ ਮੱਝ ਨਹੀਂ ਮੈਂ ਕਦੀ ਚੋਈ।
ਕੰਮ ਤੈਨੂੰ ਨੀ ਕਰਨਾ ਆਉਂਦਾ, ਅੱਗ ਤੈਨੂੰ ਨੀ ਬਾਲਣੀ ਆਉਂਦੀ ਤੇ ਉਹ ਤੇ ਤੂੰ ਗੋਬਰ ਦੇ ਗੈਸ ਵਾਲੇ ਨੂੰ ਲਾਈ ਜਾਨੀ, ਨਾ ਤੈਨੂੰ ਰੋਟੀ ਟੁੱਕ ਦਾ ਸਵਾਲ ਆ, ਨਾ ਤੈਨੂੰ ਉਹਨਾਂ ਸਿਖਾ ਕੇ ਕੀ ਘਲਾਇਆ ਤੈਨੂੰ ਇੱਥੇ ਮੱਝਾਂ। ਚੱਲ ਰੋਟੀ ਪਕਾ ਤੇ ਮੱਝਾਂ ਚੋਈਏ, ਮੈਂ ਅੱਗੇ ਖਲੋਣੀ ਤੇ ਤੂੰ ਚੋ। ਉਹ ਨਿਆਣੇ ਵਿਚਾਰੇ ਕਣਕ ਵਢਾਉਂਦਾ ਏ ਬਾਹਰ ਤੇ ਕਿਹੜੇ ਵੇਲੇ ਆਏ ਤੇ ਕਿਹੜੇ ਵੇਲੇ ਲੰਮੇ ਪੈਣਗੇ ਆਣ ਕੇ ਮੱਝਾਂ ਚੋ ਕੇ। ਨਾਲ ਦੁੱਧ ਦੱਧ ਨੀ ਨਿਆਣਿਆਂ ਨੇ ਘੁੱਟ ਦੁੱਧ ਪੀਣਾ।
ਨਹੀਂ, ਉਹਨੇ ਮੈਨੂੰ ਸਿਖਾਉਣਾ ਤਾਂ ਹੈਗਾ ਹੀ ਸਾਰਾ ਕੁਛ। ਤੁਸੀਂ ਆਖਿਆ ਸਾਨੂੰ ਅੱਜੇ ਰਿਸ਼ਤਾ ਦੇ ਦਿਓ, ਉਹਨਾਂ ਸਾਨੂੰ 6 ਮਹੀਨੇ ਪੈਣ ਦਿੰਦੇ ਫਿਰ ਸਿਖਾ ਦਿੰਦੇ, ਹੁਣ ਸਾਨੂੰ ਕੀ ਪਤਾ ਉਹਨਾਂ ਨੇ ਉਮਰ ਨਹੀਂ ਹੈਗੀ।
ਅੱਛਾ, 6 ਮਹੀਨਿਆਂ 'ਚ ਤੂੰ ਬੜੀ ਕੁਕਿੰਗ ਬਣ ਜਾਣਾ ਸੀ ਵੀ ਤੈਨੂੰ 6 ਮਹੀਨਿਆਂ 'ਚ ਤੈਨੂੰ ਸਿਖਾ ਦਿੰਦੇ ਤੈਨੂੰ। ਜ਼ਬਾਨ ਤੇਰੀ ਗਿੱਠ ਲੱਗੀ। ਚੱਲ ਇਧਰ ਆ, ਚਮਕੇ ਚਲਾ ਰੋਟੀਆਂ, ਮੁੜ ਕੇ ਮੱਝਾਂ ਚੋਈਏ।
ਠੀਕ ਆ। ਹਾਂ, ਮੈਨੂੰ ਤਾਂ ਮੱਝ ਚੋਣੀ ਨਹੀਂ ਆਉਂਦੀ, ਮੈਂ ਕਿੱਦਾਂ ਚੋਊਂਗੀ? ਕੀ ਕਰਾਂ ਹੁਣ, ਕਿੱਥੇ ਵਾਹ ਪੈ ਗਿਆ। ਇਹ ਵੀ ਨਹੀਂ ਆਏ ਅਜੇ ਤੱਕ ਤੂੜੀ ਬਣਾ ਕੇ। ਮੈਂ ਇਹਨਾਂ ਨੂੰ ਕਹਿੰਦੀ ਚੋ ਦੇ। ਚਲ ਕੋਈ ਨਾ, ਕੀ ਕਰਾਂ, ਕੀ ਕਰਾਂ? ਪਹਿਲਾਂ ਮੰਮਾ ਨੂੰ ਫੋਨ ਕਰ ਹੀ ਲੈਨੀ ਗੀ। ਚੱਲ ਦੋ ਸੂਟ ਜੇ ਇਹਨੂੰ ਵੀ ਦੱਸਿਆ ਤੇ ਇਹਨੇ ਵੀ ਕੀਤਾ ਕਿਹੜੇ ਮੂੰਹ ਕੂਣਾ ਵਾ। ਮੰਮੀ ਨੂੰ ਕਹਿਣਾ ਪੈਣਾ ਵੀ ਸੂਟ ਬਣਾਏ ਤੇ ਕਹਿ ਦਿੰਦੀ ਹੁਣ ਕੁਛ ਦੱਸਦੀ ਹਾਂ ਕਿ ਮੇਰੇ ਤੋਂ ਹੈ ਨਹੀਂ ਕਰ ਲੈਣੀ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹੋਰ ਸੁਣਾਓ? ਵਧੀਆ ਵਧੀਆ, ਤੁਸੀਂ ਸੁਣਾਓ? ਹਾਂ, ਨਹੀਂ ਸਭ ਠੀਕ ਠਾਕ ਸਾਰੇ। ਹਾਂ, ਨਹੀਂ ਵਧੀਆ ਵਧੀਆ। ਹਾਂਜੀ, ਨਹੀਂ ਸੱਸ ਵੀ ਬੜੀ ਵਧੀਆ। ਹਾਂ, ਤੁਸੀਂ ਮੈਂ ਨਾ ਤੁਹਾਨੂੰ ਕੰਮ ਕਹਿਣਾ ਸੀ, ਮੇਰਾ ਜੀਅ ਤੇ ਨਹੀਂ ਕਰਦਾ, ਪਰ ਮੇਰਾ ਇੱਧਰੋਂ ਆਪਣੇ ਸੂਟ ਵਧੀਆ ਬਣਾ ਕੇ ਦਿੰਦੇ ਨਾ ਸ਼ਹਿਰੋਂ, ਤੇ ਮੇਰੇ ਵਾਸਤੇ ਦੋ ਸੂਟ ਬਣਾ ਕੇ ਦੇ ਜਿਓ। ਹਾਂ, ਸੋਹਣੇ ਸੋਹਣੇ ਜਿਹੇ ਰੰਗ, ਜ਼ਿਆਦਾ ਮਤਲਬ ਕਲੰਗੇ ਜਿਹੇ ਨਹੀਂ ਇਹਦੇ ਪਸੰਦ ਨਹੀਂ ਕਰਦੇ। ਹਾਂ, ਵਧੀਆ ਵਧੀਆ ਰੰਗ ਬਣਾ ਕੇ ਦੇ ਜਿਓ। ਠੀਕ, ਮੈਂ ਤੁਹਾਨੂੰ ਨਾ ਕਰਦੀ, ਮੇਰੀ ਰੋਟੀਆਂ ਲੱਥਣ ਵਾਲੀਆਂ, ਫਿਰ ਗੁੱਸੇ ਹੋਣਗੇ। ਚੰਗਾ ਬੰਦੇ ਲੱਗੇ ਆ। ਚਲ ਠੀਕ, ਮੈਂ ਤੁਹਾਨੂੰ ਰੋਕ ਕੇ ਕਰਦੀ ਰਾਤ ਨੂੰ ਫੋਨ। ਠੀਕ ਹੈ, ਚੰਗਾ, ਓਕੇ। ਮੈਂ ਕਰੂੰ ਤੁਹਾਨੂੰ ਰਾਤ ਨੂੰ।
ਅੱਛਾ, ਤੈਨੂੰ ਕਿਹਾ ਤੇ ਤੈਨੂੰ ਮੈਂ ਰੋਟੀਆਂ ਲਾਉਣ ਤੇ ਇੱਥੇ ਮਾਂ ਨਾਲ ਪਟਰ ਪਟਰ ਲੱਗੀ ਆ ਤੇ ਤੂੰ ਮਾਂ ਨਾਲ ਬਾਅਦ ਚ ਵੀ ਗੱਲ ਹੋ ਜੇ, ਪਹਿਲਾਂ ਤੂੰ ਲੰਗਰ ਲਾ ਲਾ।
ਨਹੀਂ, ਉਹ ਸੂਟਾਂ ਦਾ ਹੀ ਕੀਤਾ ਸੀ ਫੋਨ ਨਹੀਂ ਕਹਿੰਦੇ ਬਣਾ ਦਿੰਨੇ ਆ।
ਕੀ ਆਂਦੀ ਫਿਰ ਸੂਟਾਂ ਤੋਂ? ਉਹਨੂੰ ਕਹੇ ਮੇਰੇ ਵੀ ਸੋਹਣੇ ਬੜੇ ਦੋ ਬਣਾ ਕੇ ਲਿਆ ਕੇ ਦਊਗੀ। ਅੱਗੇ ਕੀ ਦਿੱਤਾ ਉਹਨਾਂ ਨੇ?
ਦੋ ਹੀ ਆਖੀ, ਇੰਨਾ ਨਹੀਂ ਉਹਨਾਂ ਕੋਲ ਸਰ।
ਨਾ ਆ ਫੋਨ ਕਰਨਾ ਹੀ ਸ਼ਾਮਾਂ ਨੂੰ, ਮੇਰੇ ਦੋ ਸੂਟ ਆਉਣੇ ਚਾਹੀਦੇ, ਮੇਰੇ ਮੁੰਡਿਆਂ ਦੇ ਵੀ ਤੇ ਮੇਰੇ ਘਰ ਵਾਲੇ ਦਾ ਵੀ, ਸਭ ਦੇ ਲੀੜੇ ਆਉਣੇ ਚਾਹੀਦੇ।
ਏਦਾਂ ਨਾ,
ਅੱਗੇ ਕੀ ਉਹਨਾਂ ਪੰਜਕਾਪੜੀਆਂ ਲਾ ਕੇ ਤੋਰਤਾ ਵਾ।
ਠੀਕ, ਮੈਂ ਕਹਿ ਦੂੰਗੀ ਉਹਨਾਂ ਨੂੰ ਬਣਾ ਦੇਣਗੇ ਤੁਹਾਨੂੰ।
ਹਾਂ, ਜੇ ਮੇਰੇ ਲੀੜੇ ਨਾ ਨਾ ਆਏ ਤੇ ਤੈਨੂੰ ਇੱਕ ਪੁੱਠੇ ਪੈਰੀ ਭਜਾਊਂ ਤੇਰੇ ਪੇਕਿਆਂ ਨੂੰ ਮੈਂ। ਤੂੰ ਵੀ ਯਾਦ ਪਈ ਰੱਖੇਂਗੀ।
ਠੀਕ, ਕੋਈ ਨਹੀਂ, ਮੈਂ ਕਹਿ ਦੂੰ।
ਮੈਂ ਰੱਖ ਫੋਨ, ਪਹਿਲਾਂ ਰੋਟੀਆਂ ਲਾ, ਫਿਰ ਮੁੜ ਕੇ ਰਾਤ ਨੂੰ ਕਰ ਲਈ।
ਕਹਿ ਦੂੰ।
ਅੱਗ ਬਾਲ ਜੂਗੀ ਕਿ ਅੱਗ ਵੀ ਨੀ ਬਾਲਣੀ ਸਿਖਾਈ ਉਹਨਾਂ?
ਤੁਸੀਂ ਬਾਲ ਦੋ, ਮੈਨੂੰ ਅੱਗ ਪੂਰੀ ਨਹੀਂ ਬਾਲਣੀ ਆਉਂਦੀ।
ਮੇਰਾ ਤਾਂ ਛਿੱਤਰ ਬਾਲਦਾ ਸਾਰੀ ਉਮਰ ਅੱਗ ਬਾਲ ਬਾਲ ਨਿਆਣੇ ਰੋਟੀਆਂ ਖਵਾ ਕੇ ਏਡੇ ਵੱਡੇ ਕੀਤੇ।
ਮੈਂ
ਅੱਗ ਬਾਲ ਦੇ ਤੈਨੂੰ।
ਕੀ ਕਰਾਂ, ਅੱਗ ਬਾਲਣੀ ਨਹੀਂ ਆਉਂਦੀ।
ਅੱਗ ਬਾਲ ਕੇ ਰੋਟੀ ਲਾ।
ਹੁਣ ਕੀ ਕਰਾਂ, ਰੇਣੀ ਕਿੱਦਾਂ ਲਾਵਾਂ?
ਤੇ ਬਸ ਕਰ ਬੀਬੀ ਬੜਾ ਵੇਖਣ ਦੀ।
ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਗੋਹਾ ਲਾਉਣਾ ਕਿੱਦਾਂ ਵਾ ਚੁੱਲ੍ਹੇ 'ਚ। ਐਂ ਹੀ ਲਾ ਦੇਣਾ ਹੁਣ ਆਪਾਂ, ਨਹੀਂ ਲਾਉਣੀ ਤੇ ਨਹੀਂ ਇੱਦਾਂ ਹੀ ਲਾਉਣੀ ਹੋਊਗੀ, ਇੱਦਾਂ ਲਾ ਦਿੰਦੀ ਹਾਂ, ਮੈਂ ਕੀ ਕਰਾਂ।
ਹਾਏ ਵੇ ਰੱਬਾ, ਵੇ ਰੱਬਾ, ਜਿਹੜੀ ਔਂਤਰੀ ਸਿਰੇ ਦੀ ਬੇਵਕੂਫ ਮੇਰੇ ਪੱਲੇ ਪਾ ਦਿੱਤੀ ਨੀ।
ਕੀ ਹੋ ਗਿਆ ਹੁਣ ਮੰਮੀ ਜੀ? ਮੈਂ
ਸਬੂਤੀ ਪਾਥੀ ਨੀ ਕਿ ਚੱਜ ਕੇ ਕੋਈ ਵੀ ਚੁੱਲ੍ਹੇ 'ਚ ਡਾਉਂਦਾ। ਇਹਨੂੰ ਭੰਨ ਅੱਧੀ ਕਰਕੇ ਫੇਰ ਲਾ ਤੇ ਫੇਰ ਹੀ ਅੱਗ ਬਲਣੀ ਆ। ਇੱਥੇ ਤੇ ਫੂਕਾ ਮਾਰ ਮਾਰ ਸਾਰੀ ਰਾਤ ਲੰਘਾ ਦੇਗੀ ਤੇ ਲੰਗਰ ਕਿਹੜੇ ਵੇਲੇ ਦੇਣਾ ਈ ਸਾਨੂੰ?
ਜੀ ਕੋਈ ਨੀ,
ਕਿਹੜੀ ਕਿਹੜੀ ਤੈਨੂੰ ਮੈਂ ਗੱਲ ਸਮਝਾਵਾਂ?
ਬਣਾ ਦਿੰਦੀ ਮੈਂ ਹੁਣੇ ਕਰ ਲੈਣੀ,
ਭੰਨ ਪਾਥੀਆਂ ਤੇ ਅੱਗ ਬਾਲ। ਜੇ ਹੁਣ ਨਾ ਨਾ ਬਲੀ ਤੇ ਵੇਖੀ ਤੇਰੇ ਮੈਂ ਜੁੰਡੇ ਪੁੱਟਦੀ ਕਿੱਦਾਂ ਮੈਂ ਤੇਰੇ ਇੱਥੇ। ਮੈਂ ਉੱਥੇ ਲੱਗੀ ਬਹਿਣ, ਹੁਣ ਮੇਰੀ ਉਸ ਤੇ ਰੋਟੀ ਆ ਜੇ।
ਕਰ ਦਿੰਦੀ ਮੈਂ ਠੀਕ ਆ ਜਾਂਦੀ, ਕੋਈ ਗੱਲ ਨਹੀਂ, ਬਹਿ ਜਾਓ। ਕੀ ਆਖਾਂ, ਪਕਾ ਲੈਣੀ, ਕੀ ਕਰਾਂ, ਰੋਟੀਆਂ ਵੀ ਸੜ ਚੱਲੀਆਂ ਤੇ ਚੁੱਲ੍ਹੇ ਤੇ ਪਕਾਉਣੀ ਨਹੀਂ ਆਉਂਦੀ ਤੇ ਕੀ ਕਰਾਂ ਰੋਟੀ ਹੁਣ। ਇੱਕ ਹਨੇਰੀ ਬੜੀ ਵਗੀ ਜਾਂਦੀ ਆ। ਬਸ ਇੰਨੀਆਂ ਰੋਟੀਆਂ ਲਾਈਆਂ ਮੈਂ, ਦੁਪਹਿਰੇ ਖੱਪ ਗਈ, ਸਰੀਰ ਮੇਰਾ ਠੀਕ ਨਹੀਂ, ਆਂਦੇ ਸੱਜਰੀਆਂ ਹੀ ਖਾਣੀਆਂ। ਚਲੋ ਕੋਈ ਨਾ, ਫਿਰ ਮੇਰੇ ਕਰਮਾਂ 'ਚ ਹੀ ਏਦਾਂ ਹੈ। ਇੱਥੇ ਵੀ ਨੀ ਪਕਾਉਣੀ। ਕੀ ਕਰਾਂ ਹੁਣ? ਕਰਮ ਮਾੜੇ ਲਿਖੇ ਰੱਬ ਨੇ। ਮੈਂ ਤਾਂ ਕਦੀ ਗੈਸ ਤੇ ਅੱਗ ਬਾਲਿਆ ਨਹੀਂ ਚੁੱਲ੍ਹਾ। ਮੇਰੀ ਮਾਂ ਨੂੰ ਪਤਾ ਲੱਗਾ ਤੇ ਕੀ ਕਹਿਣਗੇ।